ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਆ ਜੀ ਹਾੜ੍ਹ ਦੀ ਮਹੀਨੇ ਦੀ ਸੰਗਰਾਂਦ ਤੇ ਹੁਣ ਆਪਾਂ ਲੱਗੇ ਦੇਗ ਕਰਨ। ਹੁਣ ਆਪਾਂ ਦੇਗ ਕਰ ਲਈ, ਹੁਣ ਮੈਂ ਇਹ 'ਚ ਕੱਢ ਤੀ ਆ। ਮੈਂ ਦੇਗ ਵਾਸਤੇ ਮੰਗਵਾਇਆ ਇੰਡੀਆ ਤੋਂ ਅਲੱਗ ਆ। ਮੇਰੀ ਫਰਾਈ ਪੈਨ ਵੀ ਅਲੱਗ ਹੀ ਰੱਖਿਆ ਦੇਗ ਵਾਸਤੇ। ਪੜ੍ਹਾਈ ਜੋਰਾਂ ਸ਼ੋਰਾਂ, ਮਾਮਾ ਭਾਂਜੀ ਜੋਰਾਂ ਸ਼ੋਰਾਂ ਤੇ ਪੜ੍ਹਨ ਲੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਮੈਂ ਤਿੰਨ ਵੱਜ ਗਏ ਹੁਣੇ ਕੰਮ ਤੋਂ ਆਈ ਹਾਂ। ਸਾਰੇ ਜਾਣੇ ਸੁੱਤੇ ਪਏ ਆ। ਮੈਂ ਆ ਕੇ ਵੇਖਿਆ ਵੀ ਸਬਜ਼ੀ ਆਈ ਪਈ ਆ, ਪਹਿਲੀ ਸਬਜ਼ੀ ਗਰਮੀਆਂ ਦੀ, ਤੇ ਲਿਆ ਕੇ ਇਹਨਾਂ ਨੇ ਉੱਤੇ ਰੱਖਤੀ ਲਿਫਾਫੇ 'ਚ। ਹਾਂਜੀ, ਇਹ ਆ ਜੀ ਆਪਣੇ ਚੱਪਣ ਕੱਦੂ ਤੇ ਆਹ ਹੈਗਾ ਟਮਾਟਰ, ਟਮਾਟਰ ਹਰੇ ਆ। ਆਹ ਤਾਰਾ ਤੇ ਆਹ ਆਪਣੇ ਚੱਪਣ ਕੱਦੂ ਆ। ਆਹ ਵੀ ਚੱਪਣ ਕੱਦੂ ਆ, ਪਰ ਇਹ ਵੀ ਹੋਰ ਆ ਤੇ ਇਹ ਇੱਦਾਂ ਲੰਬਾ ਹੁੰਦਾ ਵਾ। ਤੇ ਆਹ ਛੋਟੇ ਛੋਟੇ ਚੱਪਣ ਕੱਦੂ ਆ। ਇਹ ਪਹਿਲੀ ਸਬਜ਼ੀ, ਪਹਿਲੀ ਵੈਸੇ ਚੱਪਣ ਕੱਦੂ ਹੀ ਲੈਂਦੇ ਹੁੰਦੇ ਹਰ ਵਾਰੀ। ਤੇ ਆਹ ਮਿਰਚ ਹੈਗੀਆਂ ਹਰੀਆਂ ਮਿਰਚਾਂ, ਇਹ ਤਾਂ ਦੂਜੀ ਵਾਰ ਲਈਆਂ, ਪਹਿਲਾਂ ਇੱਕ ਵਾਰੀ ਲੈ ਆਂਦੀਆਂ ਸੀ। ਇਹ ਹੈ ਜੀ ਅੱਜ ਦੀ ਆਪਣੀ ਪਹਿਲੀ ਸਬਜ਼ੀ। ਹੁਣ ਸ਼ਾਮ ਨੂੰ ਆਪਾਂ ਬਣਾਵਾਂਗੇ ਚੱਪਣ ਕੱਦੂ। ਖੀਰਾ ਇੰਨਾ ਛੋਟਾ ਕਾਹਤੋਂ ਤੋੜਿਆ ਖੀਰਾ? ਫਿਰ ਠੀਕ ਹੈ ਜੀ, ਮੈਂ ਵੀ ਹੁਣ ਕਰਕੇ ਡਰੈਸ ਚੇਂਜ ਤੇ ਕਰਦੀ ਹਾਂ ਰੈਸਟ ਫਿਰ, ਕਿਉਂਕਿ ਸ਼ਾਮ ਨੂੰ ਮੈਂ ਫੇਰ ਜਾਣਾ ਕੰਮ 'ਤੇ। ਫਿਰ ਉੱਠ ਕੇ ਪੀਵਾਂਗੇ ਚਾਹ ਤੇ ਨਾਲੇ ਬਣਾਵਾਂਗੇ ਸਬਜ਼ੀ। ਹੁਣ ਲੱਗੇ ਜੀ ਚਾਹ ਪੀਣ ਤੇ ਨਾਲ ਗੁਲਾਬ ਜਾਮਣ।
ਹੋਰ ਕੀ ਆ?
ਗੁਲਾਬ ਜਾਮਣ ਇੰਨੀਆਂ ਕੁ ਬਚੀਆਂ ਸੀ।
ਛੋਟੀ ਜਹਾਨੀ ਜੀ ਕਿੱਥੇ ਆ?
ਹੁਣ ਮੈਂ ਇੱਧਰ ਧਰੀ ਆ ਚਾਹ।
ਉਹ ਕਹਿੰਦਾ ਸਿਲੀਕੋਨ ਵਾਲੀ ਬਈ ਗੱਲ ਕਹਿੰਦਾ, ਉਹ ਕਹਿੰਦਾ ਹੈਗੀ ਮਾੜਾ ਜਿਹਾ ਉਹਦੇ ਚ।
ਤੇ ਆ ਵਿਹੜੇ 'ਚ ਡਾਹ ਲਿਆ ਮੈਂ ਮੰਜਾ, ਬੜੀ ਵਧੀਆ ਫੀਲਿੰਗ ਆਉਂਦੀ ਆ। ਚਾਰ ਵੱਜ ਗਏ, ਜਿਵੇਂ ਉੱਥੇ ਸ਼ਾਮ ਨੂੰ ਤੇ ਚਾਰ ਕੁ ਵਜੇ ਨੂੰ, ਚਾਰ ਪੰਜ ਵਜੇ ਨੂੰ ਚਾਹ ਪੀਣ ਲਈ ਅਸੀਂ ਦਲਾਨ 'ਚ ਮੈਂ ਤੇ ਮੰਮੀ ਬਹਿ ਜਾਂਦੀਆਂ ਹੁੰਦੀਆਂ ਸੀ, ਉੱਦਾਂ ਦੀ ਫੀਲਿੰਗ ਆਉਂਦੀ।
ਆਹ ਦੇਖ ਬਈ, ਜਮਾਂ ਲੱਗਾ ਸਵੇਰ ਦਾ ਚੱਲ ਪਾਈ ਮੈਨੂੰ ਵੀਡੀਓ ਪਾਈ, ਕਹਿੰਦਾ ਭੈਣ ਚੋ ਪਤਾ ਨਹੀਂ ਕਿੰਨੇ ਰਹੀ ਜਾਂਦੇ। ਸਾਰਾ ਕੁਝ।
ਉੱਧਰ ਪਰਛਾਵਾਂ ਢਲਿਆ ਹੁੰਦਾ ਸੀ, ਉਵੇਂ ਹੁਣ ਇੱਧਰ ਢਲਿਆ ਹੁੰਦਾ। ਤੇ ਹੁਣ ਇੱਥੇ ਬਹਿ ਕੇ ਕੱਟਣ ਲੱਗੀ ਆ ਮੈਂ ਚੱਪਣ ਕੱਦੂ, ਚਾਹ ਪੀ ਕੇ ਕੱਟੂੰਗੀ। ਅੱਜ ਫੇਰ ਇੰਨੇ ਲਿਆਏ ਨਾਲ ਪਿਆਜ਼। ਮੈਂ ਕਿਹਾ ਅਸੀਂ ਉੱਧਰਲੇ ਘਰ ਵਾਲਿਆਂ ਨੂੰ ਦੇ ਦਾਂਗੇ, ਪਰ ਥੋੜ੍ਹੇ ਹੋਣੇ ਜੇ ਅੱਧੇ ਅੱਧੇ ਕੀਤੇ ਤਾਂ। ਮੈਂ ਕਿਹਾ ਚਲੋ ਇੱਕ ਜਗ੍ਹਾ ਹੀ ਬਣਾ ਲੈਂਦੇ ਹਾਂ ਸਬਜ਼ੀ, ਦੇ ਦਾਂਗੇ ਉਹਨੂੰ।
ਚਮਚਾ ਇੱਕ ਨਹੀਂ ਹੁੰਦਾ।
ਹਾਂ, ਚਾਰ ਬੂਟੇ ਜਿਹੇ ਮਿਰਚਾਂ ਦੇ ਉੱਪਰ ਗਈ ਮੇਰੇ ਹਿਸਾਬ ਨਾਲ ਦਵਾਈ ਜੀ।
ਉਹ ਜਿਹੜੀ ਸਾਫ਼ ਹੋ ਗਈ।
ਕਿਹੜੀ
ਅੱਛਾ, ਇੱਧਰਲੀ।
ਹੁਣ ਤਾਂ ਗੰਢਿਆਂ ਨੂੰ ਟੱਕ ਲਾਓ ਇੱਕ ਪਾਸੇ ਨੂੰ।
ਹਾਏ, ਛੋਟੇ ਆ।
ਗੰਢੇ ਤਾਂ ਮੈਂ ਰੋਜ਼ ਹੀ ਪੱਟੀ ਦੇ ਆ।
ਹਾਂ।
ਹਾਂ, ਤੇ ਜਿਵੇਂ ਆਪ ਬਣਾਉਣ ਦੀ ਥਾਂ ਤੇ ਹੁਣ ਆਹ ਯਾਰ ਭਾਈ ਸਾਈ ਭੁੱਕਾ ਸਬਜ਼ੀ।
ਹਮ।
ਕੜੀ ਕੁੜੀ ਚ ਆ ਫਿਰ ਹੁਣ ਤਾਂ ਦੂਜਾ ਹੁਣ ਟਿੰਡੇ ਦੇਖਣੇ ਕਿ ਹਰੀਆਂ ਮਿਰਚਾਂ ਘਰ ਦੀਆਂ।
ਮੈਂ ਕਿਹਾ ਜੋ ਤੀਜੀ ਵਾਰੀ ਰੱਖੇ ਉਹਨਾਂ ਨੂੰ ਦੇ ਦਾਂ।
ਉਹਨਾਂ ਨੇ ਦੇ ਇਹ ਚ ਵੀ ਜ਼ਿਆਦਾ ਸੀ। ਪਹਿਲਾਂ ਮੈਂ ਕਿਹਾ ਸੀ ਨਹੀਂ ਤਾਂ ਦੇ ਦਾਂਗੇ, ਫਿਰ ਮੈਂ ਕਿਹਾ
ਆਉਂਦੇ ਦੀ
ਮਿਰਚਾਂ ਨੂੰ ਬਾਈ ਕਹਿੰਦਾ ਉਹਦਾ ਅਸਰ ਹੋਇਆ ਹੋਊਗਾ ਦਵਾਈ ਜੀ ਦਾ।
ਦਵਾਈ ਕਿਹੜੀ ਪਾਈ ਸੋ? ਨਹੀਂ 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 ਨਹੀਂ,
ਜਿਹੜੀ ਉੱਤੇ ਫਰਸ਼ ਤੇ ਨੀ ਧੋਣ ਨੂੰ ਪਾਈ ਸੀ।
ਉਦੋਂ ਮੈਂ ਤਾਂ ਪੈਪ ਹੀ ਲਾਤੀ ਸੀਗੀ, ਫਿਰ ਪਿੱਛੋਂ ਮੈਂ ਵੀ ਪਾਇਆ ਸੀ ਇੱਕ ਦਿਨ।
ਗੰਢਿਆਂ ਨੂੰ।
ਹਾਂ, ਆਹ ਦੂਜਿਆਂ ਨੂੰ ਮੈਂ ਮੈਨੂੰ ਲੱਗਦਾ ਬਾਲਟੀ ਰੱਖ ਕੇ ਸੌ ਫਿਰ ਕੋਠੇ ਵਾਲਿਆਂ ਨੂੰ ਹੀ ਪਾਉਣ ਵਾਲਾ ਵਾ।
ਪੈਪ ਹੀ ਕੋਠੇ ਤੇ ਲੈ ਜਾਣਾ।
ਪੈਪ ਲੈ ਜਾ, ਨਹੀਂ ਜੇ ਤੁਹਾਨੂੰ ਟੂਟੀ ਲੱਗੀ ਆ ਤੇ ਟੂਟੀ ਨਾ ਉਹ ਕਿੱਥੇ ਆਪਣਾ ਪਾਣੀ ਪਾਉਣ ਵਾਲਾ ਫੁਹਾਰੇ ਜਿਹੇ ਵਾਲੀ ਬਾਲਟੀ ਜੀ।
ਉਹ ਤਾਂ ਸਿੱਟੀ ਹੋਈ।
ਤਾਂ ਆਹ ਬਾਥਰੂਮ ਤੇ ਕਿ ਉੱਧਰ ਉੱਪਰ ਇਹਦੇ ਉੱਤੇ ਉਹ ਪਈ ਆ ਉਹਦੇ ਸਟੋਰ ਇਹਦੇ ਰਸੋਈ ਦੀ ਛੱਤ ਦੇ ਉੱਤੇ।
ਇੱਧਰ ਪਰਸੋਂ ਹੀ। ਆਏ ਤਾਂ ਦੋ ਦਿਨ ਕੱਢ ਦਿੱਤਾ ਜਾਂਦੇ।
ਹੂੰ, ਗਰਮੀ ਆ ਹੁਣ ਤਾਂ। ਚੱਲ ਮੇਰਾ ਵੀ ਹੋ ਗਿਆ ਟਾਈਮ।
ਇਹ ਤਾਂ ਮੇਰਾ ਵੀ ਹੋ ਗਿਆ, ਹੁਣ ਮੈਂ ਵੀ ਜਾਣਾ।
ਹੂੰ।